ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਢਿੱਲੋਂ ਡੇਅਰੀ ਫਾਰਮ ਰਾਜਾ ਸਾਂਸੀ ਤੋਂ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਪਸ਼ੂ ਦਿਖਾਵਾਂਗੇ, ਤਿੰਨ ਝੋਟੀਆਂ ਤੇ ਇੱਕ ਵੈੜ। ਆਪਾਂ ਪਹੁੰਚੇ ਹਾਂ ਵੀਰ ਹਰਮਨ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਬਹੁਤ ਵਧੀਆ ਵੀਰ ਜੀ, ਤੁਸੀਂ ਸੁਣਾਓ?
ਹਾਂਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਜੱਗੇ ਭਾਜੀ।
ਤੇ ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾ ਭਾਜੀ ਮੇਰਾ ਹਰਮਨ ਜੇ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ, ਏਅਰਪੋਰਟ ਦੇ ਨਾਲ ਹੀ ਇੱਕ ਕਿਲੋਮੀਟਰ ਪਿੰਡ ਆਪਣਾ।
ਠੀਕ ਆ ਜੀ, ਫੋਨ ਨੰਬਰ?
ਬਿਆਸੀ ਛੇ ਇਕਤਾਲੀ ਬਿਆਲੀ ਇਕੱਤੀ ਭਾਜੀ।
ਠੀਕ ਹੈ ਜੀ, ਇਧਰੋਂ ਕਰੀਏ ਸ਼ੁਰੂਆਤ ਕਿ ਉਧਰੋਂ?
ਹਾਂਜੀ, ਇੱਧਰ ਕਰ ਲਈਏ।
ਦੱਸਿਓ ਬਾਈ ਜੀ ਆ ਝੋਟੀ ਬਾਰੇ ਫਿਰ।
ਇਹ ਭਾਈ ਤੀਜਾ ਸੂਆ ਝੋਟੀ ਸੂਣੀ ਜੇ, ਦੂਜੇ ਸੂਏ ਗਿਆਰਾਂ ਬਾਰਾਂ ਗਿਆਰਾਂ ਬਾਰਾਂ ਕਿਲੋ ਦੁੱਧ ਭਰਿਆ ਆ।
ਅੱਛਾ ਜੀ, ਠੀਕ ਹੈ ਜੀ,
ਐਰਕਾਂ ਵੀ ਜ਼ਿਆਦਾ ਨਹੀਂ ਤੇ ਚਲੋ ਇੰਨਾ ਦੇ ਚਵਾਊਗੀ। ਥੱਲੇ ਮਾਰ ਦੋ ਮਾੜਾ ਜਿਹਾ ਕੈਮਰਾ। ਇਹ ਕੱਚੀ ਥੋੜੇ ਦਿਨ ਦਾ ਖੜਦੀ ਆ, ਹਫ਼ਤੇ ਤੋਂ ਦਸ ਦਿਨ ਖੜਦੀ ਆ।
ਠੀਕ ਹੈ, ਠੀਕ ਹੈ। ਲਓ ਜੀ, ਅਗਲੀ ਸਾਈਡ ਤੋਂ ਥਣਾਂ ਦਾ ਸਾਈਜ਼ ਗਿਆ, ਤੁਸੀਂ ਚੈੱਕ ਕਰ ਸਕਦੇ ਜੀ।
ਆਹ ਨਾੜਾ ਨੂੜਾ ਵਿਖਾਓ ਭਾਜੀ, ਲੇਵੇ ਦੇ ਦੁੱਧ ਦੀਆਂ ਨਿਸ਼ਾਨੀਆਂ।
ਤੇ ਨਾੜਾਂ ਨੂੜਾਂ ਜਿਹੜੀਆਂ ਕਾਫੀ ਆ ਗਈਆਂ ਵਾ ਚੱਡੇ ਤੇ।
ਠੰਡੀ ਆ ਵੀ ਮਹੀਂ ਭਾਜੀ ਬਿਲਕੁਲ।
ਅੱਛਾ ਜੀ,
ਹਾਂਜੀ, ਦੋ ਢਾਈ ਕਿਲੋ ਗਾੜੀ ਆ ਭਾਜੀ ਮੈਂ ਦੀ।
ਠੀਕ ਹੈ, ਠੀਕ ਹੈ ਜੀ।
ਪਲੀ ਪੁਲੀ ਪਿੱਛੋਂ ਪਿੱਠ ਪੂੜਾ ਵਿਖਾਓ ਮਹੀਂ ਦਾ ਕਿੰਨਾ।
ਲਓ ਜੀ, ਪਿੱਠ ਪੂੜਾ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ ਤੇ ਚੱਡਾ ਵੀ ਤੁਸੀਂ ਚੈੱਕ ਕਰ ਸਕਦੇ ਜੀ।
ਇਧਰੋਂ ਇੱਧਰ ਕੈਮਰਾ ਮਾਰ।
ਤੇ ਦਿਨ ਲੈ ਜੂਗੇ ਜੀ ਦਸ ਬਾਰਾਂ ਹੋਰ ਅਜੇ।
ਖੋਲ ਦੋ। ਇਹ ਭਾਈ ਬਣਨੀ ਬੜੀ ਟਿੱਪਣ ਟੁੱਪਣ ਬੜੀ ਮਹੀਂ ਪਾਸ ਆ, ਸ਼ਹਿਦ ਆਉਂਦਾ ਚੇਪਾ।
ਅੱਛਾ ਜੀ, ਲਓ ਜੀ, ਬਾਕੀ ਖੋਲ ਕੇ ਵਿਖਾਉਂਦੇ ਆ, ਕੱਦ ਕਾਠ ਜਿਹੜਾ ਚੰਗਾ ਆ ਗਿਆ ਵਾ।
ਹਾਂਜੀ, ਹਲਿਆਰੇ ਦੀ ਓਲਟੀ ਕਰਦੀ ਭਾਜੀ ਮਾੜੀ ਜੀ, ਸੰਗਲ ਪਾਇਆ ਸੀ।
ਠੀਕ ਹੈ, ਠੀਕ ਹੈ। ਲਓ ਜੀ, ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਗਈਆਂ ਵਾ ਹਵਾਨੇ ਦੇ, ਤੇ ਸੋਨ ਤੱਕ ਜਿਹੜਾ ਹਵਾਨਾ ਚੰਗਾ ਬਣਾਊਗੀ ਤੇ ਪਿੱਠ ਥੋੜਾ ਵੀ ਚੰਗਾ ਲੱਗਾ ਵਾ ਕਰਮਾਲੀ ਨੂੰ। ਤੇ ਬਾਰਾਂ ਤੇਰਾਂ ਲੀਟਰ ਜਿਹੜਾ ਦੁੱਧ ਇਹਨੇ ਪਿਛਲੇ ਸੂਏ ਭਰਿਆ ਵਾ। ਚਲੋ ਜੀ, ਚੈੱਕ ਫੇਸ ਕੁਆਲਿਟੀ।
ਕੱਦ ਵੇਲ ਦੀ ਵੀ ਚੰਗੀ ਵੀ ਭਾਜੀ ਮਹੀਂ।
ਠੀਕ ਹੈ, ਠੀਕ ਹੈ। ਤੇ ਲਓ ਜੀ, ਪਿੰਡੇ ਦੇ ਨਾਲਾਂ ਨੂਲਾਂ ਵੀ ਜਿਹੜੀਆਂ ਕਾਫੀ ਆ ਗਈਆਂ ਵਾ, ਐਨ ਪਤਲੇ ਚੰਮ ਵਾਲੀ ਆ।
ਹਾਂਜੀ, ਹਲਿਆਰੇ ਦੀ ਔਲ ਬੜੀ ਕਰਦੀ ਭਾਜੀ, ਸੰਗਲ ਨਾਲ ਹੀ
ਅੱਛਾ ਜੀ,
ਲੈ ਆ ਕੋਈ ਨਹੀਂ।
ਤੁਰਦੀ ਆ ਇਹ।
ਠੀਕ ਹੈ, ਠੀਕ ਹੈ, ਚਲ ਕੋਈ ਗੱਲ ਨਹੀਂ।
ਹਾਂਜੀ,
ਲਓ ਜੀ, ਥਣਾਂ ਦਾ ਸਾਈਜ਼ ਗਿਆ ਜਿਹੜਾ ਬਹੁਤ ਚੰਗਾ ਆ ਗਿਆ, ਐਨ ਕੱਲਾ ਕੱਲਾ ਲੱਗਾ ਪਿਆ ਵਾ ਥਣ। ਤੇ ਨਾਲਾਂ ਨੂੜਾਂ ਵੀ ਜਿਹੜੀਆਂ ਕਾਫੀ ਆ ਗਈਆਂ ਵਾ ਚੱਡੇ ਤੇ। ਤੇ ਇਹਦਾ ਬਾਈ ਜੀ ਮੁੱਲ?
ਵੇਖੋ ਭਾਜੀ, ਮੁੱਲ ਬਿਲਕੁਲ ਜਾਇਜ਼ ਕਰ ਦੇਣਾ ਆਪਾਂ।
ਅੱਛਾ ਜੀ,
ਮੁੱਲ ਨੱਬੇ ਪਚਾਨਵੇਂ ਜੋ ਮਰਜ਼ੀ ਕਰੀਏ, ਅਠਾਸੀ ਹਜ਼ਾਰ ਦੀ ਮਹੀਂ ਦੇ ਦਾਂਗੇ।
ਹਾਂਜੀ, ਹੋਰ ਕਰ ਦਈਏ ਥੋੜੇ ਬਹੁਤੇ।
ਮੌਕੇ ਦੇ ਵਿੱਚ ਹੀ ਕਰ ਦਾਂਗੇ, ਮੱਸਿਆ ਵਾਲਾ ਦੇਣਿਆ, ਕੋਈ ਵੀਰ ਭਰਾ ਫੋਨ ਲਾਵੇ, ਮੋੜ ਦੇਣੀ ਮਹੀਂ ਦੇ ਦਾਂਗੇ ਜ਼ਰੂਰ।
ਠੀਕ ਹੈ, ਠੀਕ ਹੈ। ਲਓ ਜੀ, ਮੱਸਿਆ ਦਾ ਦਿਹਾੜਾ ਵਾ।
ਹਾਂਜੀ, ਬਾਕੀ ਵੇਖ ਲਓ ਭਾਜੀ, ਆ ਢਿੱਲਾਂ ਢੁੱਲਾਂ ਸਾਰੀ ਮਹੀਂ ਬਣਨੀ ਆ ਜੀ।
ਠੀਕ ਹੈ, ਠੀਕ ਹੈ।
ਠੰਡੀ ਵੇਖੋ ਕਿੱਡੀ ਮਹੀਂ ਆ ਵੇਖੋ।
ਕਰੋ ਜੀ ਚੈੱਕ। ਬਾਕੀ ਥਣ ਗੁੱਲ ਜਿਹੜਾ ਬਹੁਤ ਹੀ ਚੰਗਾ ਲੱਗਾ ਤੇ ਢਿੱਲਾਂ ਢੁੱਲਾਂ ਕਾਫੀ ਆ ਗਈਆਂ ਵਾ।
ਹਾਂਜੀ, ਕੱਦ ਵੇਂਦੀ ਵੀ ਭਾਈ ਚੰਗੀ ਮਹੀਂ।
ਠੀਕ ਹੈ ਜੀ, ਅਠਾਸੀ ਹਜ਼ਾਰ ਫਿਰ।
ਹਾਂਜੀ, ਦੇ ਦਾਂਗੇ। ਹਾਂਜੀ,
ਠੀਕ ਹੈ। ਲਓ ਜੀ, ਮੌਕੇ ਤੇ ਮਾਨਤਾਨ ਬਾਈ ਕਹਿੰਦਾ ਕਿ ਕਰ ਦਾਂਗੇ ਖੁੱਲਾ। ਬਈ ਆ ਕਿਵੇਂ ਦੂਜੇ ਨੰਬਰ ਤੇ?
ਇਹ ਵੀ ਮਈ ਦਾ ਭਾਈ ਤੀਜਾ ਸੂਆ ਜੋ।
ਅੱਛਾ ਜੀ।
ਇਹ ਘਰ ਵਾਲਿਆਂ ਕਿਹਾ ਵੀਹ ਤੋਂ ਪੰਜੀ ਦਿਨ ਖੜਦੀ, ਸ਼ਹਿਦ ਆਉਂਦਿਆ ਮਈ ਦਾ, ਟਿੱਪਣ ਟੋਪਣ ਬੜੀ ਪਾਸ ਆ।
ਠੀਕ ਹੈ ਜੀ।
ਵੱਧ ਤੋਂ ਵੱਧ ਮਹੀਨਾ ਲੈ ਜਾਊ, ਆਪਣੀ ਸਮਝਣਾ ਕੋਈ ਵੀਰ ਲੈ ਜਾਏ, ਭਾਵੇਂ ਕੋਈ ਵੀਰ ਚੈੱਕ ਕਰਾ ਕੇ ਲੈ ਜਾਏ ਸਾਡੇ ਘਰੋਂ।
ਅੱਛਾ ਜੀ।
ਹਾਂਜੀ, ਇੱਕ ਮਹੀਨੇ ਦੀ ਕੱਚੀ ਹੈ।
ਠੀਕ ਹੈ, ਠੀਕ ਹੈ। ਲਓ ਜੀ, ਸੂਆ ਤੀਸਰਾ ਸੂਗੀ ਇਹ ਵੀ ਕਰਮ ਵਾਲੀ। ਇਹ ਕਿੰਨੇ ਕੁ ਦੁੱਧ ਵਾਲੀ ਏ?
ਦਵਾਂਗੇ ਬਿਲਕੁਲ ਜਾਇਜ਼ ਭਾਅ ਭਾਈ, ਸਾਂਭ ਛੱਡ ਦਿੰਦੇ।
ਅੱਛਾ ਜੀ।
ਹਾਂਜੀ।
ਇਹ ਕਿੰਨੇ ਕੁ ਦੁੱਧ ਵਾਲੀ ਏ?
ਦੁੱਧ ਭਾਈ ਦਸ ਕਿਲੋ ਚੋਂਦੀ ਰਹੀ, ਐਵੇਂ ਜ਼ਿਆਦਾ ਆਖੀ ਜਾਈਏ।
ਠੀਕ ਹੈ, ਠੀਕ ਹੈ ਜੀ।
ਐਰਕਾਂ ਵੀ ਜ਼ਿਆਦਾ ਨਹੀਂ, ਚਲੋ ਇੰਨਾ ਕੁ ਚਵਾਈ ਜਾਊ।
ਲਓ ਜੀ, ਸਿੰਗਲ ਹੱਡੀ ਆ ਗਈ ਜਿਹਦਾ ਢਿੱਲਾ ਢੁੱਲਾ ਇਹਦੇ ਵੀ ਕਾਫੀ ਆ ਜੇ ਬਹਾਨੇ ਤੇ ਤੇ ਟਾਈਮ ਕੋਈ ਮਹੀਨੇ ਕੁ ਦੇ ਆਸ-ਪਾਸ ਅਜੇ ਲੈ ਜਾਊਗੀ ਤੇ ਸੂਣ ਤੱਕ ਜਿਹੜਾ ਹਵਾਨਾ ਚੰਗਾ ਬਣਾ ਜਾਊਗੀ। ਬਾਕੀ ਥਣ ਥੁਣ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ
ਹਾਂਜੀ। ਆਇਓ ਸ਼ਾਹ ਜੀ।
ਤੇ ਦਸ ਕੁ ਲੀਟਰ ਜਿਹੜਾ ਦੁੱਧ ਇਹਨੇ ਪਿਛਲੇ ਸੂਏ ਭਰਿਆ ਵਾ। ਲਓ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੇ ਥਣਾਂ ਦਾ ਸਾਈਜ਼ ਗੈਪ।
ਪਿੱਛੋਂ ਪਿੱਠ ਪੂੜੇ ਦੀ ਚੰਗੀ ਮਈ ਆਵੇ, ਖਾ ਲਓ ਭਾਈ ਚਲੋ।
ਠੀਕ ਹੈ, ਠੀਕ ਹੈ। ਲਓ ਜੀ, ਮਗਰਲੀ ਸਾਈਡ ਤੋਂ ਚੈੱਕ ਕਰ ਸਕਦੇ ਜੀ ਅਡਰ ਕੁਆਲਿਟੀ ਤੇ ਥਣ ਥੁਣ ਜਿਹੜਾ ਚੰਗਾ ਲੱਗਾ ਤੇ ਢਿੱਲਾ ਢੁੱਲਾ ਜਿਹੜੀਆਂ ਬਹੁਤ ਹੀ ਆ। ਤੇ ਇਹਦਾ ਬਾਈ ਜੀ ਮੁੱਲ?
ਦੇਖੋ ਭਾਈ, ਜੇ ਇਹਦੇ ਮਹੀਨਾ ਸਾਂਭ ਲਈਏ, ਸੱਤਰ ਦੀ ਪਝੱਤਰ ਦੀ ਮਈ ਜਿੰਨੂੰ ਮਰਜ਼ੀ ਦੇ ਦੇਈਦੇ ਆ।
ਹਾਂਜੀ। ਹਾਂਜੀ।
ਹੁਣ ਆਪਾਂ ਸਾਂਭ ਛੱਡ ਦਈਏ, ਬਾਹਠ ਹਜ਼ਾਰ ਦੀ ਮਈ ਦੇ ਦਈਏ।
ਹਾਂਜੀ। ਉਹ ਕਰ ਦਈਏ ਪੂਰੇ ਦੀ ਮੈਂ ਦੇਣਾ।
ਭਾਈ ਵੀਹ ਹਜ਼ਾਰ ਸਾਂਭ ਛੱਡ ਦਾਂਗੇ, ਹਾਂ ਨਾ ਹੀ ਮਈ ਛਪੰਜਾ ਹਜ਼ਾਰ ਦੀ ਦਵਾਂਗੇ।
ਠੀਕ ਆ। ਲਓ ਜੀ, ਛਪੰਜਾ ਹਜ਼ਾਰ ਦੀ ਕੋਈ ਵੀਰ ਭਰਾ ਮਹੀਨਾ ਸਾਂਭ ਲੂਗਾ।
ਹਾਂਜੀ ਹਾਂਜੀ, ਬਿਲਕੁਲ ਜਾਇਜ਼ ਭਾਅ ਨਾ ਭਾਜੀ।
ਚਲੋ ਦੁੱਧ ਚੰਗਾ ਕੱਢੀ ਜਾਊਗੀ ਤੇ ਬਿਲਕੁਲ ਹੀ ਨਾਰਮਲ ਰੇਟ ਪਾਤਾ ਵਾ ਬਾਈ ਨੇ। ਤੇ ਤੀਜੇ ਨੰਬਰ ਤੇ ਆ ਗਈ ਵੈੜ।
ਹਾਂਜੀ।
ਇਹ ਕਿਵੇਂ ਭਾਜੀ?
ਆ ਭਾਈ ਵੇਖੋ ਵੈੜ, ਦੂਜਾ ਸੂਆ ਵੈੜ ਦਾ ਭਾਜੀ, ਸਾਢੇ ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਆ।
ਅੱਛਾ ਜੀ। ਅੱਛਾ ਜੀ।
ਦੁੱਧ ਦਸ ਤੋਂ ਬਾਹਰ ਹੋਊ, ਦਸ ਮੰਨ ਕੇ ਜਿਹੜਾ ਮਰਜ਼ੀ ਵੀਰ ਲੈ ਜੇ।
ਠੀਕ ਹੈ, ਠੀਕ ਹੈ ਜੀ।
ਚੋਣ ਚਵਾ ਇੱਕ ਨੰਬਰ ਜੇ, ਵੈੜ ਬਰੀਡ ਵੇਖੋ ਕਿਹੜੀ ਏ।
ਦੂਜਾ ਸੂ ਸੂਆ ਸੂਣਾ ਇਹਨੇ ਜੀ?
ਬੂਥੀ ਵਿਖਾਓ ਵੈੜ ਦੀ, ਫੇਸ ਕੁਆਲਿਟੀ ਵੇਖੋ ਕਿੰਨੀ ਚੰਗੀ ਲੱਗੀ।
ਤੀਜਾ ਸੂਆ। ਠੀਕ ਹੈ, ਠੀਕ ਹੈ ਜੀ। ਲਓ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ। ਸੂਆ ਤੀਸਰਾ ਸੂਗੀ ਹੁਣ ਫਿਰ ਹਨਾ?
ਹਾਂਜੀ ਹਾਂਜੀ।
ਠੀਕ ਹੈ ਜੀ। ਇਹਦਾ ਸੱਜਰ ਦਾ ਕਿੰਨਾ ਕੁ ਰਿਹਾ ਰਿਕਾਰਡ?
ਸੱਜਰ ਭਾਜੀ ਬਾਈ ਤੇਈ ਕਿਲੋ ਦੁੱਧ ਗਾਂ ਚੋਂਦੀ ਰਹੀ, ਆਪਣੇ ਕੋਲੋਂ ਗਈ ਸੱਜਰ ਵੈੜ।
ਠੀਕ ਹੈ, ਠੀਕ ਹੈ। ਲਓ ਜੀ, ਬਾਈ ਤੇਈ ਲੀਟਰ ਦਾ ਰਿਕਾਰਡ ਆ ਸੱਜਰ ਦਾ।
ਹਾਂਜੀ, ਥਾਣ ਵੇਖੋ ਲੱਗਾ ਵੈੜ ਨੂੰ ਸਪੈਸ਼ਲ।
ਬਾਕੀ ਕੱਦ ਕਾਠ ਚੰਗਾ ਵਾ ਤੇ ਬਰੀਡ ਦੇ ਵਿੱਚ ਆ ਗਈ ਆ ਤੇ ਥਣ ਵੀ ਐਨ ਕੱਲਾ ਕੱਲਾ ਤੇ ਗਿੱਠ ਗਿੱਠ ਤੇ ਲੱਗਾ ਪਿਆ ਵਾ ਕਰਮ ਵਾਲੀ ਨੂੰ। ਇਸ ਟਾਈਮ ਜਿਹੜਾ ਮੌਕੇ ਤੇ ਕੋਈ ਦਸ ਲੀਟਰ ਬਿਲਕੁਲ ਦੁੱਧ ਤਿਆਰ ਆ ਤੇ ਸਾਢੇ ਤਿੰਨ ਮਹੀਨੇ ਦੀ ਚੈੱਕ ਪਾਸ।
ਹਾਂਜੀ। ਬਾਕੀ ਭਾਜੀ ਸਾਰਾ ਸਿਆਲ ਇਹ ਵੀ ਨੇ ਦੁੱਧ ਦੇਈ ਜਾਣਾ ਵਾ, ਗਾਂ ਤਿਆਰ ਹੋਈ ਫੇਰ ਚੰਗੇ ਰੁਪਈਆਂ ਦੀ ਆ ਵੈੜ।
ਤੇ ਹਵਾਨੇ ਤੇ ਨਾੜਾਂ ਨੂੜਾਂ ਇਹਦੇ ਵੀ ਕਾਫੀ ਆ ਗਈਆਂ। ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ। ਲਓ ਜੀ, ਬਾਕੀ ਆ ਤੁਸੀਂ ਚੈੱਕ ਕਰ ਸਕਦੇ ਜੀ, ਚੱਡਾ ਚੱਡਾ ਜਿਹੜਾ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਨੂੰ।
ਹਾਂਜੀ, ਆਹ ਵਿਖਾ ਲਓ ਲੇਵਾ ਲੇਵਾ। ਇਧਰੋਂ ਥਣਾ ਸਾਈਡ ਗਿਆ, ਵਿਖਾਓ ਵੈੜ ਦਾ। ਆਹ ਵੇਖੋ, ਠੰਡੀ ਬਿਲਕੁਲ ਆ ਵੇ।
ਇੱਧਰਲੀ ਸਾਈਡ ਤੇ ਨਾੜਾਂ ਨੂੜਾਂ ਵੀ ਚੈੱਕ ਕਰ ਸਕਦੇ ਤੇ ਇਹਦਾ ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ। ਇਹਦਾ ਬਾਈ ਜੀ ਮੁੱਲ?
ਇਹਦਾ ਮੁੱਲ ਭਾਜੀ ਫੋਨ ਤੇ ਕਰਾਂਗੇ, ਜਾਇਜ਼ ਬਿਲਕੁਲ ਦਵਾਂਗੇ।
ਅੱਛਾ ਜੀ, ਠੀਕ ਹੈ।
ਹਾਂਜੀ, ਕੋਈ ਵੀਰ ਭਰਾ ਫੋਨ ਲਾਵੇ।
ਲਓ ਜੀ, ਇਹਦਾ ਜਿਹੜਾ ਮੁੱਲ ਬਾਈ ਕਹਿੰਦਾ ਕਿ ਫੋਨ ਤੇ ਕਰਾਂਗੇ। ਤੇ ਚੌਥੇ ਨੰਬਰ ਤੇ ਇਹ ਕਿਵੇਂ ਭਾਈ ਝੋਟੀ?
ਹਾਂਜੀ। ਇਹ ਝੋਟੀ ਭਾਜੀ ਸੂਆ ਇਹ ਦੂਜਾ, ਰਾਤ ਦੀ ਝੋਟੀ ਸੂਈ ਆ, ਕੱਟੀ ਮਗਰ ਆ, ਨਾੜੂ ਖੁੱਲਾ ਨਾਲ ਆ।
ਅੱਛਾ ਜੀ, ਠੀਕ ਹੈ। ਲਓ ਜੀ, ਫੀਮੇਲ ਕਾਫ ਜੇ।
ਆ ਪਿੱਛੋਂ ਥਣ ਲੇਵਾ ਵਿਖਾ ਲਓ ਮਾੜਾ ਜਿਹਾ।
ਲਓ ਜੀ, ਚੱਡਾ ਚੁੱਡਾ ਚੈੱਕ ਕਰ ਸਕਦੇ ਜੇ ਤੁਸੀਂ, ਅੱਖਾਂ ਵਾਲਾ ਚੱਡਾ ਆ ਗਿਆ ਵਾ ਤੇ ਕੱਦ ਕਾਠ ਜਿਹੜਾ ਚੰਗਾ ਆ ਗਿਆ ਵਾ।
ਪਿੱਠ ਪੂੜਾ ਵਿਖਾ ਦਿਓ, ਕੱਦ ਵੇਖੋ ਭਾਜੀ ਕਿੱਡਾ ਝੋਟੀ ਦਾ।
ਦੂਜਾ ਸੂਆ?
ਹਾਂਜੀ ਹਾਂਜੀ, ਦੂਜਾ ਸੂਆ ਜੇ ਭਾਜੀ।
ਠੀਕ ਹੈ, ਠੀਕ ਹੈ। ਲਓ ਜੀ, ਦੂਜਾ ਸੂਆ ਸੂਈ। ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀ ਭਾਈ ਜ਼ਿਆਦਾ ਨਹੀਂ, ਗਿਆਰਾਂ ਬਾਰਾਂ ਕਿਲੋ ਦੁੱਧ ਦੂਜੇ ਸੂਏ ਝੋਟੀ ਹੋ ਦੂਗੀ। ਦਸ ਕਿਲੋ ਪਹਿਲੇ ਸੂਏ ਘਰ ਵਾਲਿਆਂ ਕਹਿ ਚੋਂਦੇ ਰਹੇ ਆ।
ਅੱਛਾ ਜੀ, ਠੀਕ ਹੈ, ਠੀਕ ਹੈ। ਦਸ ਲੀਟਰ।
ਹਾਂਜੀ
ਆਹਾ, ਲਓ ਜੀ, ਜ਼ੈਡ ਬਲੈਕ ਆ ਗਈ ਤੇ ਦਸ ਲੀਟਰ ਜਿਹੜਾ ਪਹਿਲਾਂ ਨੇ ਦੁੱਧ ਭਰਿਆ ਵਾ। ਬਾਕੀ ਬਿਲਕੁਲ ਤਾਜੀ ਸੂਈ। ਇਹਦਾ ਜੀ ਕੱਢਿਆ ਕੋਈ, ਕੀਤੀ ਚਵਾਈ ਅਜੇ ਕੋਈ?
ਹਾਂਜੀ ਭਾਜੀ, ਪਾਸ ਕੀਤੀ ਡੇਢ ਦੋ ਕਿਲੋ।
ਠੀਕ ਹੈ, ਠੀਕ ਹੈ ਜੀ। ਲਓ ਜੀ, ਡੇਢ ਤੋਂ ਦੋ ਲੀਟਰ ਅਜੇ ਬੋਲਾ ਕੱਢਿਆ ਵਾ। ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਵਾ ਤੇ ਪਿੱਛੇ ਵੀ ਇਹਦੇ ਫੀਮੇਲ ਕਾਫ ਆ ਗਿਆ ਵਾ ਤੇ ਥਣ ਥੁਣ ਜਿਹੜਾ ਬਹੁਤ ਹੀ ਚੰਗਾ ਲੱਗਾ।
ਇਹ ਭਾਜੀ ਕੱਲ ਸ਼ਾਮੀ ਆਪਾਂ ਝੋਟੀ ਲਈ, ਗੱਬਣ ਪਾਸ ਕੀਤੀ ਆ। ਆ ਹੁਣ ਸੂ ਕੇ ਥੋੜਾ ਲੱਪਾ ਜਿਹਾ ਲੈ ਗਈ ਆ ਤੇ ਬੰਦਿਆਂ ਦੀ ਨਾ ਹਵੇਲੀ ਦੂਰ ਸੀ ਜਿੰਨਾ ਕੋਲ ਲਈ, ਉਹਨਾਂ ਰਾਤ ਫੇਰਾ ਨਹੀਂ ਜੇ ਮਾਰਿਆ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਰਾਤ ਝੋਟੀ ਸੂਈ, ਥੋੜਾ ਜਿਹਾ ਨਾ ਬੱਚਾ ਭੁੱਲੀ ਏ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਹੁਣ ਬਿਲਕੁਲ ਜਾਇਜ਼ ਭਾਅ ਨਾਲ ਦੇ ਦਾਂਗੇ।
ਅੱਛਾ ਜੀ,
ਜਿਹੜੇ ਬੱਚੇ ਨਾਲ ਝੋਟੀ ਮਿਲਦੀ ਹੋਵੇ ਫਿਰ ਤੇ ਮੁੱਲ ਇਹਦਾ ਇੱਕ ਦਸ ਪੰਜ ਜੋ ਮਰਜ਼ੀ ਕਰੀ ਜਾਂਦੇ।
ਹਾਂਜੀ।
ਹੁਣ ਮੁੱਲ ਪਚਾਨਵੇਂ ਹਜ਼ਾਰ ਰੁਪਇਆ ਕਰਦੀ।
ਅੱਛਾ ਜੀ, ਹਾਂ ਨਾ ਹੋਰ ਕਰ ਦਈਏ ਥੋੜ੍ਹੇ ਜਿਹੇ,
ਹਾਂਜੀ, ਨੱਬੇ ਦੀ ਦੇ ਦਈਏ? ਕਰ ਦੋ ਜਿੰਨੇ ਦੀ ਤੁਹਾਨੂੰ ਜਾਇਜ਼ ਲੱਗਦੀ।
ਦੋ ਛੱਡ ਦਈਏ।
ਦੇ ਦਾਂਗੇ ਭਾਜੀ ਅਠਾਸੀ ਹਜ਼ਾਰ ਦੀ।
ਠੀਕ ਹੈ, ਲਓ ਜੀ,
ਬਾਕੀ ਹੋਰ ਮੌਕੇ ਤੇ ਮਾਨ ਤਾਨ ਕਰਾਂਗੇ, ਵੀਰ ਭਰਾ ਫੋਨ ਲਾਵੇ ਕੋਈ।
ਠੀਕ ਹੈ, ਠੀਕ ਹੈ। ਲਓ ਜੀ, ਅਠਾਸੀ ਹਜ਼ਾਰ ਦੀ, ਬਿਲਕੁਲ ਸਹੀ ਗੱਲ ਹੈ।
ਹਾਂਜੀ, ਮੱਸਿਆ ਵਾਲਾ ਦਿਨ ਮੋੜਨਾ ਨਹੀਂ ਆਪਾਂ ਕਿਸੇ ਨੂੰ ਤੇ।
ਲਓ ਜੀ, ਅੱਜ ਮੱਸਿਆ ਦਾ ਦਿਹਾੜਾ ਤੇ ਮੋੜਨਾ ਨਹੀਂ ਕਿਸੇ ਵੀਰ ਭਰਾ ਨੂੰ ਪਈ ਜਾਂਦਾ ਤੇ ਮੌਕੇ ਤੇ ਮਾਨਤਾਨ ਜਿਹੜਾ ਖੁੱਲ੍ਹਾ ਕੀਤਾ ਜਾਊਗਾ ਤੇ ਬਿਲਕੁਲ ਤਾਜ਼ੀ ਸੂਈ ਆ।
ਹਾਂਜੀ, ਬਾਕੀ ਇਹੋ ਬੇਨਤੀ ਹੁੰਦੀ ਭਾਜੀ, ਸਾਡੇ ਘਰੋਂ ਦੋ ਟਾਈਮ ਚੋਵੋ, ਚਾਰ ਟਾਈਮ ਚੋਵੋ, ਤਸੱਲੀ ਕਰਕੇ ਖੜੋ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਹਰ ਵਾਰੀ ਬਾਈ ਦੀ ਇਹੋ ਬੇਨਤੀ ਹੁੰਦੀ ਹੈ, ਜਿਹੜਾ ਸੋਇਆ ਆਪਣਾ ਦੋ ਟੰਗ ਚਵਾਈ ਕਰਕੇ ਖੜੋ ਤੇ ਜਿਹੜਾ ਗੱਭਣ ਆਪਣਾ ਟਿੱਪ ਕੇ ਖੜੋ। ਤੇ ਬਾਕੀ ਪਸ਼ੂ ਬਾਈ ਦੇ ਕੋਲ ਚੰਗੇ ਆ ਤੇ ਰੇਟ ਬਿਲਕੁਲ ਜਿਹੜੇ ਨਿੱਕੇ ਨਿੱਕੇ ਬਾਈ ਨੇ ਪਾਏ ਆ। ਕੁਝ ਤਾਜ਼ੇ ਆ, ਕੁਝ ਗੱਭਣ ਤਿਆਰ ਆ ਤੇ ਕੁਝ ਤੋਕੜਾਂ ਗੱਭਣਾਂ ਵਾ।
ਠੀਕ ਆ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।